ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ, YouTube channel Dandiwal 9444 ਤੇ। ਲਓ ਜੀ, ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਆਪਾਂ ਧਰ ਲਈ ਹੈ ਜੀ ਕੜਾਹੀ ਚੁੱਲ੍ਹੇ ਤੇ। ਦੁੱਧ ਆਪਾਂ ਪਾ ਲਿਆ ਜੀ, ਦੁੱਧ ਨੂੰ ਉਬਾਲਾ ਜਿਹੜਾ ਆ ਗਿਆ ਇੱਕ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਾਜਰਾਂ। ਇਹ ਆਪਾਂ ਬਣਾ ਰਹੇ ਹਾਂ ਜੀ ਗਜਰੇਲਾ। ਤੇ ਗਾਜਰਾਂ ਆਪਾਂ ਕੱਦੂਕਸ ਨਹੀਂ ਕਰੀਆਂ ਜੀ, ਫਾੜੀਆਂ ਕਰੀਆਂ ਨੇ। ਜਿਸ ਤਰ੍ਹਾਂ ਆਪਾਂ ਜਿਹੜਾ ਗਾ ਸਬਜ਼ੀ ਬਣਾਉਣੇ ਹੁੰਦੇ ਆ, ਉਸ ਤਰ੍ਹਾਂ ਜਿਹੜੀਆਂ ਫਾੜੀਆਂ ਕਰੀਆਂ ਨੇ ਇਹਦੇ ਵਿੱਚ। ਤੇ ਪਹਿਲੀ ਵਾਰ ਜਿਹੜਾ ਇਸ ਤਰ੍ਹਾਂ ਆਪਾਂ ਗਜਰੇਲਾ ਜਿਹੜਾ ਆਪਣਾ ਬਣਾ ਰਹੇ ਹਾਂ, ਤੇ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਫਾੜੀਆਂ ਕਰਕੇ ਜਿਹੜਾ ਆਪਣਾ ਐਕਸਪੀਰੀਅੰਸ ਕਿਵੇਂ ਦਾ ਰਿਹਾ। ਪਹਿਲੀ ਵਾਰ ਇਸ ਤਰੀਕੇ ਨਾਲ ਜਿਹੜਾ ਆਪਾਂ ਬਣਾ ਰਹੇ ਹਾਂਗੇ, ਹੈ ਨਾ। ਤੇ ਪੂਰੀ ਵੀਡੀਓ ਜ਼ਰੂਰ ਦੱਸਿਓ ਜੀ, ਹੈ ਨਾ, ਪੂਰੀ ਵੀਡੀਓ ਜ਼ਰੂਰ ਦੇਖਿਓ ਜੀ। ਕਈ ਵਾਰ, ਹੈ ਨਾ, ਬੋਲਦੇ ਬੋਲਦੇ ਵਿੱਚ ਜਿਹੜਾ ਗਲਤ ਬੋਲਿਆ ਜਾਂਦਾ, ਤੇ ਪੂਰੀ ਵੀਡੀਓ ਜ਼ਰੂਰ ਦੇਖਿਓ ਜੀ। ਤੇ ਵੀਡੀਓ ਤੇ ਐਂਡ ਵਿੱਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ, ਹੈ ਨਾ, ਵੀ ਕਿਵੇਂ ਦਾ ਇਹ ਫਾੜੀਆਂ ਵਾਲਾ ਜਿਹੜਾ ਐਕਸਪੀਰੀਅੰਸ ਆਪਣਾ ਕਿਵੇਂ ਦਾ ਰਿਹਾ। ਤੇ ਲਓ ਜੀ, ਇੱਥੇ ਆਪਾਂ ਜਿਹੜੀ ਇਕੱਲੀ ਡਿਊਟੀ ਲਾ ਰਹੇ ਹਾਂ ਇੱਕ ਵਾਰ, ਕਿਉਂਕਿ ਘਰ ਦੇ ਵਿੱਚ ਕੋਈ ਨਹੀਂ ਹੈਗਾ। ਤੇ ਭੈਣ ਉਹ ਲੀੜਾ ਕੱਪੜਾ ਧੋ ਰਹੀ ਹੈ, ਹੈ ਨਾ। ਤੇ ਆਪਾਂ ਜਿਹੜਾ ਕੜਾਹੀ ਧਰ ਲਈ ਹੈ ਜੀ। ਤੇ ਵਾਹਿਗੁਰੂ ਅੱਗੇ ਅਰਦਾਸ ਹੈ, ਹੈ ਨਾ, ਕਿ ਦੁੱਧ ਪੁੱਤ ਰੱਬ ਸਭ ਨੂੰ ਦੇਵੇ ਤੇ ਸਭ ਦੇ ਘਰੇ ਜਿਹੜਾ ਗਾ ਖੁਸ਼ੀਆਂ ਦੀਆਂ ਕੜਾਹੀਆਂ ਚੜ੍ਹਦੀਆਂ ਰਹਿਣ, ਹੈ ਨਾ। ਤੇ ਕੜਾਹੀ ਚੜ੍ਹਾਉਣੀ ਕੋਈ ਮਾਮੂਲੀ ਗੱਲ ਨਹੀਂ ਹੁੰਦੀ ਜੀ, ਹੈ ਨਾ। ਭਾਗਾਂ ਵਾਲਿਆਂ ਦੇ ਜਿਹੜੇ ਘਰ ਆਈ ਕੜਾਹੀ ਚੜ੍ਹਾਈ ਜਾਂਦੀ ਹੈ, ਕਰਮਾਂ ਵਾਲਿਆਂ ਦੇ ਘਰ ਕੜਾਹੀਆਂ ਚੜ੍ਹਾਈਆਂ ਜਾਂਦੀਆਂ ਨੇ। ਤੇ ਵਾਹਿਗੁਰੂ ਦਾ ਨਾਮ ਲੈ ਕੇ ਜਿਹੜਾ ਆਪਾਂ ਕੰਮ ਸ਼ੁਰੂ ਕਰ ਦਿੱਤਾ ਗਾ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਲਓ ਜੀ, ਇੱਥੇ ਆਪਣੇ ਕੋਲੇ ਥੋੜ੍ਹਾ ਦੁੱਧ ਜਿਹੜਾ ਜ਼ਿਆਦਾ ਸੀਗਾ ਤੇ ਗਾਜਰਾਂ ਆਪਣੇ ਕੋਲ ਘੱਟ ਸੀ, ਅੱਧ ਤੋਂ ਵੀ ਘੱਟ ਸੀ ਗਾਜਰਾਂ। ਤੇ ਲਗਭਗ ਦੁੱਧ ਜਿਹੜਾ ਆਪਣਾ ਸਾਰਾ, ਹੈ ਨਾ, ਹੋ ਗਿਆ ਜੀ। ਤੇ ਬਸ ਕੱਲੀਆਂ ਗਾਜਰਾਂ ਹੀ ਰਹਿ ਗਈਆਂ। ਤੇ ਹੁਣ ਲੱਗਦਾ ਗਾ ਵੀ ਪਹਿਲਾਂ ਤਾਂ ਐਵੇਂ ਫਿਕਰ ਜਿਹਾ ਹੋ ਗਿਆ ਸੀ, ਹੈ ਨਾ, ਵੀ ਪਤਾ ਨਹੀਂ ਫਾੜੀਆਂ ਕਿਵੇਂ ਬਣੂਗਾ। ਤੇ ਹੁਣ ਇੱਕ ਵਾਰ ਲੱਗਦਾ ਤਾਂ ਹੈਗਾ ਵੀ ਫਾੜੀਆਂ ਜਿਹੀਆਂ ਵਿੱਚ ਜਿਹੜੀਆਂ ਘੁਲਣ ਸ਼ੁਰੂ ਹੋ ਗਈਆਂ ਜੀ, ਘੁਲਣੀਆਂ, ਰੰਗ ਜਿਹਾ ਵਟ ਗਿਆ। ਤੇ ਫਿਰ ਦੇਖਦੇ ਆਂਗੇ। ਤੇ ਇੱਧਰ ਜਿਹੜਾ ਗਾ ਝੇਡਾਂ ਵੀ ਹੋ ਰਹੀਆਂ ਸੀ ਵੀ ਕਿਤੇ ਫਾੜੀਆਂ ਹੀ ਨਾ ਖਾਣੀਆਂ ਪੈ ਜਾਣ ਚਮਚਿਆਂ ਨਾਲ। ਚਲੋ ਦੇਖਦੇ ਹਾਂ ਜੀ ਕਿਵੇਂ, ਹੈ ਨਾ, ਅੱਗੇ ਅੱਗੇ ਤੁਸੀਂ ਵੀਡੀਓ ਨਾਲ ਨਾਲ ਬਣੇ ਰਹੋ। ਤੇ ਜਿਵੇਂ ਦਾ ਵੀ ਬਣੂਗਾ, ਹੈ ਨਾ, ਆਪਾਂ ਤੁਹਾਨੂੰ ਹਕੀਕਤ ਦੇ ਵਿੱਚ ਸਹੀ ਦੱਸਾਂਗੇ।
ਤੇ ਲਓ ਜੀ, ਇੱਥੇ ਜਿਹੜਾ ਗਾ ਹਨਾ ਬਣ ਗਿਆ ਆਪਣੇ ਕੋਲੇ ਤੇ ਬਿਲਕੁਲ ਸਹੀ ਬਣਿਆ। ਤੁਸੀਂ ਚੈੱਕ ਕਰ ਸਕਦੇ ਹੋ ਕਿ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਜਿਹੜੀਆਂ ਨਾਲ ਨਾਲ ਪੰਜੀਰੀ ਵੀ ਬਣਾਈ ਹੈ ਜੀ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ।
ਹਾਂਜੀ, ਲਓ ਜੀ, ਗਜਰੇਲਾ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ ਗਾ ਤੇ ਆਪਾਂ ਨਾ ਇੱਕ ਪਲੇਟ ਦੇ ਵਿੱਚ, ਥਾਲ ਦੇ ਵਿੱਚ ਕੱਢ ਲਿਆ ਗਾ ਤੇ ਇੰਨਾ ਕੁ ਜਿਹੜਾ ਬਣਿਆ ਗਾ। ਤੇ ਬਾਕੀ ਬਹੁਤ ਵਧੀਆ ਜਿਹੜਾ ਹਨਾ, ਜਿਵੇਂ ਤੁਹਾਨੂੰ ਕਿਹਾ ਸੀ ਵੀ ਅੱਗੇ ਵੀਡੀਓ 'ਚ ਦੱਸਾਂਗੇ ਤੁਹਾਨੂੰ ਵੀ ਆਪਾਂ ਗਾਜਰਾਂ ਜਿਹੜੀਆਂ ਜਿਵੇਂ ਆਪਾਂ ਫਾੜੀਆਂ ਹਨਾ ਕਰੀਆਂ ਹੁੰਦੀਆਂ, ਉਵੇਂ ਚੀਰ ਕੇ ਪਾਈਆਂ ਸੀ, ਆਪਾਂ ਸਬਜ਼ੀ ਬਣਾਉਣੇ ਹੁੰਦੇ ਆ। ਤਾਂ ਉਹ ਐਕਸਪੀਰੀਅੰਸ ਜਿਹੜਾ ਵਧੀਆ ਰਿਹਾ ਜੀ, ਕਿਉਂਕਿ ਜਿਹੜਾ ਕੱਦੂਕਾਸ ਕਰਨ 'ਤੇ ਟਾਈਮ ਆ ਬਹੁਤ ਜ਼ਿਆਦਾ ਲੱਗਦਾ ਗਾ। ਕੱਦੂਕਾਸ ਕਰਨ 'ਤੇ ਜਿਹੜਾ ਟਾਈਮ ਆ ਬਹੁਤ ਜ਼ਿਆਦਾ ਲੱਗਦਾ ਜੀ ਹਨਾ। ਇਸ ਤਰ੍ਹਾਂ ਵੀ ਜਿਹੜਾ ਗਾ ਬਹੁਤ ਵਧੀਆ ਹੀ ਜਿਹੜਾ ਗਾ ਬਣ ਕੇ ਤਿਆਰ ਹੋਇਆ ਗਾ ਜੀ। ਤੁਸੀਂ ਦੇਖ ਸਕਦੇ ਹੋ, ਕੋਈ ਵੀ ਗਾਜਰ ਜਿਹੜੀ ਇਹਦੇ ਵਿੱਚ ਨਹੀਂ ਦਿਸ ਰਹੀ ਹਨਾ ਸਾਬਤੀ। ਤੇ ਬਾਕੀ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਇਸ ਤਰ੍ਹਾਂ ਵੀ ਆਪਣਾ। ਪਹਿਲੀ ਵਾਰ ਆਪਾਂ ਇਸ ਤਰ੍ਹਾਂ ਜਿਹੜਾ ਆਪਾਂ ਗਜਰੇਲਾ ਬਣਾਇਆ ਜੀ। ਤੇ ਤੁਹਾਨੂੰ ਕਿਵੇਂ ਦਾ ਲੱਗਿਆ ਹਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਹੁਤ ਵਧੀਆ ਜਿਹੜਾ ਬਾਕੀ ਆਪਾਂ ਥੋੜ੍ਹਾ ਜਿਹਾ ਨਾ ਜਿਹੜਾ ਸੀਗਾ ਦੁੱਧ ਹਨਾ ਜ਼ਿਆਦੇ ਸੀਗਾ ਇਹਦੇ ਵਿੱਚ, ਤੇ ਗਾਜਰ ਜਿਹੜੀ ਆਪਣੇ ਕੋਲ ਘੱਟ ਸੀ, ਉਹਦੇ ਕਰਕੇ ਜਿਹੜਾ ਗਾ ਹਨਾ ਖੋਆ ਜ਼ਿਆਦੇ ਹੋ ਗਿਆ ਤੇ ਗਾਜਰ ਘੱਟ ਹੋ ਗਈ। ਬਹੁਤ ਸੋਹਣਾ ਜਿਹੜਾ ਟੇਸਟ ਬਣਿਆ ਹਨਾ ਜੀ, ਬਹੁਤ ਹੀ ਪਸੰਦ ਆਇਆ ਬੱਚਿਆਂ ਦੇ। ਤੇ ਬਰਫੀ ਵਗੈਰਾ ਮੈਂ ਕੁਛ ਵੀ ਨਹੀਂ ਬਣਾਈ, ਮੈਂ ਕਿਹਾ ਚਲੋ ਐਵੇਂ ਹੀ ਖਾ ਲਿਆ ਕਰਨਗੇ, ਕਿਉਂਕਿ ਜੀ ਕੱਲ੍ਹ ਸ਼ਾਮ ਤੱਕ ਸਾਡੇ ਘਰ ਵਿੱਚ ਇਹ ਨਹੀਂ ਮਿਲਣਾ। ਤੇ ਇਸ ਲਈ ਮੈਂ ਕਿਹਾ ਜਦੋਂ ਨੂੰ ਵੀ ਇਹ ਜੰਮੂਗਾ ਹਨਾ ਸਵੇਰ ਨੂੰ, ਉਦੋਂ ਤਾਂ ਬੱਚਿਆਂ ਨੇ ਖਾ ਹੀ ਲੈਣਾ ਗਾ। ਤੇ ਇੱਕ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ ਜੀ, ਇੱਧਰ ਦਿਖਾਉਣੇ ਆ ਤੁਹਾਨੂੰ ਪੰਜੀਰੀ। ਤੇ ਇਹਦੀ ਵੀਡੀਓ ਆਪਾਂ ਤੋਂ ਨਹੀਂ ਬਣੀ ਜੀ ਹਨਾ, ਇਹ ਆਪਾਂ ਕੱਲ੍ਹ ਬਣਾਈ ਸੀ। ਦੋ ਬਾਲਟੀਆਂ ਜਿਹੜੀਆਂ ਆਪਾਂ ਬੱਚਿਆਂ ਲਈ ਭਰ ਕੇ ਰੱਖ ਲਈਆਂ ਨੇਗੀਆਂ। ਤੇ ਇਹ ਆਪਾਂ ਪੰਜੀਰੀ ਬਣਾਈ ਤੇ ਇਹ ਬਣਾਏ ਗਜਰੇਲਾ। ਤੇ ਖੋਆ ਵੀ ਆਪਾਂ ਜ਼ਰੂਰ ਕੱਢਾਂਗੇ ਜੀ, ਉਹ ਕਿਸੇ ਫੇਰ ਦਿਨ ਕੱਢਾਂਗੇ ਹਨਾ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਇਸ ਤਰ੍ਹਾਂ ਜਿਹੜਾ ਹਨਾ ਫਾੜੀਆਂ ਕਰਕੇ ਜਿਹੜਾ ਗਜਰੇਲਾ ਕੌਣ ਕੌਣ ਬਣਾਉਂਦਾ। ਤੇ ਬਾਕੀ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ ਸਾਰੇ ਭੈਣ ਭਰਾਵਾਂ ਦਾ, ਤੇ ਆਪਣੇ ਚੈਨਲ ਜਿਹੜਾ ਇਸੇ ਤਰ੍ਹਾਂ ਸਪੋਰਟ ਬਣਾਈ ਰੱਖਿਓ। ਤੇ ਬਾਕੀ ਚੈਨਲ ਤੇ ਜਿਹੜੇ ਨਿਊ ਨੇ ਉਹ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹਨਾ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈਗੀ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨੀ। ਤੇ ਇਹ 2 ਦਿਨ ਹੋ ਗਏ ਜੀ ਆਪਾਂ ਨੂੰ ਚੁਰ ਤੇ ਬੈਠਿਆਂ ਨੂੰ, ਕਿਉਂਕਿ ਕੱਲ੍ਹ ਤਾਂ ਮੈਂ ਦੇਖੋ ਹਨਾ ਤੁਹਾਨੂੰ ਦਿਖਾਈ ਦਿੱਤੀ ਹੈ, ਪੰਜੀਰੀ ਬਣਾਈ ਸੀ।
ਤੇ ਇਹ ਆਪਾਂ ਰਲਾਈ ਏ ਜੀ 4 ਕਿਲੋ ਘਿਓ 'ਚ, ਠੀਕ ਹੈ। ਕੱਲ੍ਹ ਇਹ ਪੰਜੀਰੀ ਬਣਾਈ ਤੇ ਅੱਜ ਮੈਂ ਬਣਾਇਆ ਗਜਰੇਲਾ। 2 ਦਿਨ ਹੋ ਗਏ ਆਪਾਂ ਨੂੰ ਹਨਾ, ਹੋਰ ਕੋਈ ਕੰਮ ਨਹੀਂ ਹੋਇਆ ਜੀ, ਤੇ 2 ਦਿਨ ਹੋ ਗਏ ਆਪਾਂ ਨੂੰ ਬਿਜੀ ਹੋਇਆਂ ਨੂੰ, ਕਿਉਂਕਿ ਹੁਣ ਹਨਾ ਰੁੱਤ ਦੇ ਹਿਸਾਬ ਨਾਲ ਜਿਹੜਾ ਗਾ ਜੀ ਕਰਦਾ ਗਾ, ਤੇ ਇਸ ਲਈ ਆਪਾਂ ਚਲੋ ਬੱਚਿਆਂ ਨੂੰ ਬਣਾ ਕੇ ਦੇ ਦਿੱਤਾ। ਪਹਿਲਾਂ ਆਪਾਂ ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਸੀ ਹਨਾ, ਇਸ ਕਰਕੇ ਨਹੀਂ ਬਣਾਇਆ ਸੀਗਾ ਇਸ ਤੋਂ ਪਹਿਲਾਂ। ਤੇ ਉਸ ਤੋਂ ਪਹਿਲਾਂ ਬਸ ਅੱਜ ਬਣਾਉਣੇ, ਸਵੇਰੇ ਬਣਾਉਣੇ, ਇਸ ਤਰ੍ਹਾਂ ਜਿਹੜਾ ਦਿਨ ਲੰਘ ਗਿਆ। ਤੇ ਇਸ ਤੋਂ ਬਾਅਦ ਆਪਾਂ ਸ਼ਹੀਦੀ ਦਿਹਾੜੇ ਦਾ ਕਰਕੇ ਨਹੀਂ ਬਣਾਇਆ। ਤੇ ਚਲੋ ਠੀਕ ਹੈ ਜੀ ਹਨਾ, ਫਿਰ ਚਲੋ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ।